ਅਸੀਂ ਇਸ ਵਕਤ ਖੜੇ ਆਂਗੇ ਪਿੰਡ ਉਗਰਾਹਾਂ ਦੀ ਛਾਉਣੀ ਵਿਖੇ, ਗੁਰੂ ਘਰ ਵਿਖੇ, ਤੇ ਤੁਸੀਂ ਦੇਖ ਸਕਦੇ ਹੋ ਸਾਰੀ ਸੰਗਤ ਸਾਡੇ ਨਾਲ ਖੜੀ ਹੈ, ਸੇਵਾਦਾਰ ਖੜੇ ਨੇ, ਜੋ ਕਿ ਇਹਨਾਂ ਨੇ ਬਹੁਤ ਹੀ ਸ਼ਲਾਘਾਯੋਗ ਕੰਮ ਕੀਤਾ। ਅਸੀਂ ਕਹਿਣਾ ਚਾਹਾਂਗੇ ਕਿ ਸਾਰੇ ਪੰਜਾਬ ਦੇ ਵਿੱਚ ਨੌਜਵਾਨਾਂ ਨੂੰ, ਵੈਸੇ ਤਾਂ ਸੇਵਾ ਜਿੰਨੀ ਹੋ ਰਹੀ ਹੈ ਵਧੀਆ ਗੀ, ਤੇ ਵੀ ਅੱਗੇ ਆਓ। ਤੇ ਦੂਸਰਾ, ਅਸੀਂ ਛੋਟੀ ਛੋਟੀ ਗੱਲ ਤੋਂ ਛੇਤੀ ਹੀ ਮਤਲਬ ਯਾਰ ਤਖਤੀਆਂ ਟੰਗ ਦਿੰਦੇ ਹਾਂ ਨਾ, ਜਿਸ ਤਰ੍ਹਾਂ gurdasmann ਸਾਹਿਬ ਤੋਂ ਕੋਈ ਇੱਕ ਸ਼ਬਦ ਹੀ ਮਾੜਾ ਨਿਕਲਿਆ ਸੀ, ਪਰ ਅੱਜ ਉਹ ਹੜ੍ਹ ਪੀੜਤਾਂ ਵਾਸਤੇ ਇੱਕ ਅਸੀਂ babbumann ਸਾਹਿਬ, ਢੱਡਰੀਆਂ ਵਾਲੇ ਵਰਗੇ ਜਿੰਨੇ ਵੀ ਸਾਡੇ ਮਹਾਨ ਹਸਤੀਆਂ ਹੋਈਆਂ ਨੇ, ਸਭ ਆਪੋ ਆਪਣਾ ਯੋਗਦਾਨ ਪਾ ਰਹੀਆਂ ਨੇ। ਤੇ ਇਸ ਤਰ੍ਹਾਂ ਆਪਾਂ ਨੂੰ ਛੇਤੀ ਨਹੀਂ ਕਰਨਾ ਚਾਹੀਦਾ। ਤੇ ਇੱਕ ਅਸੀਂ ਹੋਰ ਬੇਨਤੀ ਕਰਾਂਗੇ, ਜਿੱਥੇ ਵੀ ਹੜ੍ਹ ਆਏ ਹੋਏ ਨੇ ਜ਼ਿਆਦਾਤਰ ਉਸ ਇਲਾਕੇ ਨੂੰ ਬੇਨਤੀ ਕਰਦੇ ਹਾਂ ਹੱਥ ਬੰਨ੍ਹ ਕੇ ਕਿ ਤੁਸੀਂ ਓਨੀ ਹੀ ਸਮਾਨ ਲਿਆ ਕਰੋ ਜਿੰਨੀ ਤੁਹਾਡੇ ਕੋਲੇ ਜ਼ਰੂਰਤ ਆ। ਤੇ ਉੱਥੋਂ ਬਹੁਤ ਤਰ੍ਹਾਂ ਦੀਆਂ ਵੀਡੀਓ ਆ ਰਹੀਆਂ ਨੇ, ਧੱਕਾਸ਼ਾਹੀ ਹੁੰਦੀ ਹੈਗੀ। ਜੇ ਇਸ ਤਰ੍ਹਾਂ ਆਪਾਂ ਨਾ ਕਰੀਏ ਵਧੀਆ ਗੱਲ ਆ, ਕਿਉਂਕਿ ਅਸੀਂ ਬਾਬੇ ਨਾਨਕ ਦੇ ਉਪਾਸਕ ਆਂ। ਜੇ ਅਸੀਂ ਇਹ ਕੰਮ ਕਰਾਂਗੇ ਫਿਰ ਦੇਖੋ ਪੂਰੀ ਦੁਨੀਆ ਨੇ ਤਾਂ ਕਰਨਾ ਹੀ ਕਰਨਾ। ਸੋ ਇੱਥੋਂ ਇਹ ਜਿਹੜੇ ਰਸਦ ਇਕੱਠੀ ਕੀਤੀ ਗਈ ਹੈ ਵੀਰਾਂ ਵੱਲੋਂ, ਆਪਾਂ ਇਹਨਾਂ ਤੋਂ ਜਾਣਕਾਰੀ ਲੈਂਦੇ ਹਾਂ ਵੀ ਇਹ ਕਿੱਥੇ ਜਾਣਗੇ ਤੇ ਕਿਸ ਤਰ੍ਹਾਂ ਦੇ ਪਿੰਡ ਦੇ ਵਿੱਚੋਂ ਮਤਲਬ ਮਾਹੌਲ ਰਿਹਾ ਜਾਂ ਕਿਸ ਤਰ੍ਹਾਂ ਦਾ ਰਿਸਪੌਂਸ ਇਹਨਾਂ ਨੂੰ ਮਤਲਬ ਪਿੰਡ ਦੇ ਵਿੱਚੋਂ ਮਿਲਿਆ ਜਾਂ ਕਿੰਨਾ ਕੁ ਇਹਨਾਂ ਦੇ ਕੋਲੇ ਰਸਦ ਇਕੱਠੀ ਹੋਈ ਆ। ਆਜੋ ਆਪਾਂ ਲੈਂਦੇ ਹਾਂ ਵੀਰਾਂ ਤੋਂ ਜਾਣਕਾਰੀ। ਹਾਂਜੀ ਮੈਂਬਰ ਜੀ।
ਹਾਂਜੀ, ਇਹ ਆਪਣੇ ਪਿੰਡ ਉਗਰਾਹਾਂ ਦੇ ਵਿੱਚੋਂ ਜੀ ਸਾਰੇ ਨੌਜਵਾਨਾਂ ਵੱਲੋਂ ਰਾਸ਼ਨ ਪਾਣੀ ਕੱਲ੍ਹ ਇਕੱਠਾ ਕਰਿਆ ਹੈਗਾ ਤੇ ਇਹ ਕਪੂਰਥਲੇ harikepatan ਜਾਊਗਾ ਜੀ। ਉੱਥੇ ਆਪਣਾ ਵਾਰਸ ਪੰਜਾਬ ਜਥੇਬੰਦੀ ਵੱਲੋਂ ਕੈਂਪ ਵੀ ਲੱਗਿਆ, ਉਹਨਾਂ ਨਾਲ ਵੀ ਕਨੈਕਟ ਕਰਿਆ ਸੀ ਕੱਲ੍ਹ, ਤੇ ਉਹਨਾਂ ਨੇ ਉੱਥੇ ਮੰਗ ਕੀਤੀ ਆ ਵੀ ਇੱਥੇ ਲੋੜ ਆ ਰਾਸ਼ਨ ਦੀ। ਇਹ ਸਾਰਾ ਰਾਸ਼ਨ ਇਕੱਠਾ ਕਰਕੇ ਅਸੀਂ harikepatan ਲੈ ਕੇ ਜਾਵਾਂਗੇ ਜੀ। ਬਾਕੀ ਸਾਰੇ ਹੋਰ ਵੀ ਪਿੰਡਾਂ ਦੇ ਵਿੱਚ ਨੌਜਵਾਨਾਂ ਨੂੰ ਬੇਨਤੀ ਕਰਦੇ ਹਾਂ ਵੀ ਵੱਧ ਤੋਂ ਵੱਧ ਸਹਿਯੋਗ ਪਾ ਕੇ ਆਪਾਂ ਸਾਰੇ ਪਿੰਡਾਂ ਦੇ ਵਿੱਚੋਂ ਜਿੰਨਾ ਵੀ ਹੋ ਸਕੇ ਰਾਸ਼ਨ ਪਾਣੀ ਇਕੱਠਾ ਕਰਕੇ ਆਪਾਂ ਉਹ ਕੈਂਪਾਂ ਦੇ ਵਿੱਚ ਪਹੁੰਚਾਈਏ, ਜਿੱਥੇ ਵੀ ਹੜ੍ਹ ਆਏ ਨੇ ਉਹਨਾਂ ਲੋਕਾਂ ਤੱਕ ਪਹੁੰਚਾਈਏ ਜੀ।
ਤੇ ਇਹ ਮਤਲਬ ਤੁਹਾਡੇ ਕੋਲੇ ਕੀ ਕੀ ਸਮਾਨ ਇਕੱਠਾ ਹੋਇਆ ਜੀ?
ਇਹ ਆਪਣੇ ਕੋਲੇ ਜੀ ਕਣਕ, ਆਟਾ, ਚੌਲ, ਸੁੱਕੀਆਂ ਦਾਲਾਂ, ਆਲੂ, ਪਿਆਜ਼, ਘਿਓ, ਅਚਾਰ, ਇਹ ਸਾਰਾ ਜਿਹੜਾ ਰਸੋਈ ਦਾ ਵਸਤਾਂ ਨੇ ਸਾਰੀਆਂ ਆਪਣੇ ਲਵੇ ਇਕੱਠੀਆਂ ਹੋ ਗਈਆਂ ਜੀ।
ਰਸੋਈ ਦਾ ਸਮਾਨ ਇਕੱਠਾ?
ਹਾਂਜੀ, ਹਾਂਜੀ।
ਤੇ ਫਿਰ ਪਿੰਡ ਚੋਂ ਤੁਹਾਨੂੰ ਕਿਵੇਂ ਮਿਲਿਆ ਸਹਿਯੋਗ?
ਪਿੰਡ ਦੇ ਵਿੱਚ ਬਹੁਤ ਸਹਿਯੋਗ ਮਿਲਿਆ ਜੀ। ਸਾਰਿਆਂ ਨੇ ਵੱਧ ਚੜ੍ਹ ਕੇ ਸਹਿਯੋਗ ਪਾਇਆ, ਜਿੰਨਾ ਵੀ ਕਿਸੇ ਦੀ ਸਰਧਾ ਸੀਗੀ, ਵੱਧ ਤੋਂ ਵੱਧ ਸਹਿਯੋਗ ਦਿੱਤਾ ਜੀ।
ਹਾਂਜੀ ਖਾਲਸਾ ਜੀ, ਤੁਸੀਂ ਕੀ ਸੰਦੇਸ਼ ਦੇਣਾ ਚਾਹੁੰਦੇ ਫਿਰ ਹੋਰ ਪਿੰਡਾਂ ਦੇ ਨੌਜਵਾਨਾਂ ਨੂੰ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੀ ਇਹੀ ਬੇਨਤੀ ਆ ਜੀ, ਜਿਵੇਂ ਸਾਡੇ ਨੌਜਵਾਨਾਂ ਨੇ ਉਰੇ ਉਪਰਾਲਾ ਕਰਕੇ ਸਾਰੇ ਨਗਰ ਦੇ ਵਿੱਚ ਜਾ ਕੇ ਸਾਰੇ ਨਗਰ ਦੇ ਸਹਿਯੋਗ ਦੇ ਨਾਲ ਪੂਰਾ ਉਪਰਾਲਾ ਕੀਤਾ, ਜਿੰਨਾ ਵੀ ਕਿਸੇ ਤੋਂ ਤਿਲ ਫੁੱਲ ਸਰਿਆ ਅਗਲੇ ਨੇ ਪਾਇਆ, ਤੇ ਜਿੱਥੇ ਜਿੱਥੇ ਵੀ ਇਹਦੀ ਜ਼ਰੂਰਤ ਹੈ ਉੱਥੇ ਪਹੁੰਚਾਇਆ ਜਾਊਗਾ। ਜਿੱਥੇ ਵੀ ਸੰਗਤਾਂ ਨੂੰ ਲੋੜ ਹੈ, ਸੰਗਤਾਂ ਸੰਪਰਕ ਕਰ ਰਹੀਆਂ ਨੇ ਸਿੰਘਾਂ ਨਾਲ, ਸਾਡਿਆਂ ਨਾਲ, ਤੇ ਉਸੇ ਲੋਟ ਹੀ ਕੈਂਪਾਂ ਦੇ ਵਿੱਚ ਸਮਾਨ ਛੱਡਿਆ ਜਾਊਗਾ ਜੀ। ਆਪਦਾ ਲੋੜ ਅਨੁਸਾਰ ਜਿਵੇਂ ਵੀ ਉਹ ਵਰਤਣ, ਉਹ ਉਹਨਾਂ ਦੀ ਮਰਜ਼ੀ।
ਸੋ ਦੋਸਤੋ, ਇਹ ਤੁਸੀਂ ਦੇਖਿਆ ਪਿੰਡ ਉਗਰਾਹਾਂ ਤੋਂ ਤਸਵੀਰਾਂ, ਜੋ ਕਿ ਬਹੁਤ ਸ਼ਲਾਘਾਯੋਗ ਕੰਮ ਹੜ੍ਹ ਪੀੜਤਾਂ ਵਾਸਤੇ ਜਿੰਨੇ ਜੋਗੇ ਨੇ ਮਤਲਬ ਆਪਦੇ ਪਿੰਡ ਦੇ ਵਿੱਚੋਂ ਰਾਸ਼ਨ ਇਕੱਠਾ ਕਰਕੇ ਇਹ ਨੌਜਵਾਨ tarantaran ਵੱਲ ਲੈ ਕੇ ਅੱਜ ਜਾ ਰਹੇ ਨੇ। ਤੇ ਉੱਥੋਂ ਦਾ ਮਾਹੌਲ ਆਪਾਂ ਨੂੰ ਪਤਾ ਕਿ ਬਹੁਤ ਜ਼ਿਆਦਾ ਖਰਾਬ ਹੈਗਾ ਤੇ ਗੁਰੂ ਚਰਨਾਂ ਦੇ ਵਿੱਚ ਅਰਦਾਸ ਕਰਕੇ। ਲਓ ਜੀ, ਗੁਰੂ ਘਰ ਉਗਰਾਹਾਂ ਤੋਂ ਸੰਗਤ ਜਿਹੜੀਆਂ ਰਸਦਾਂ ਮਤਲਬ ਪਿੰਡ ਦੇ ਵਿੱਚੋਂ ਇਕੱਠੀਆਂ ਹੋਈਆਂ ਨੇ, ਉਹ ਲੈ ਕੇ ਰਵਾਨਾ ਹੋ ਰਹੇ ਨੇ। ਸੋ ਦੋਸਤੋ, ਅਸੀਂ ਪੂਰੇ ਪੰਜਾਬ ਵਾਸੀਆਂ ਨੂੰ ਬੇਨਤੀ ਕਰਦੇ ਹਾਂ ਕਿ ਵੀ ਜਿੰਨੇ ਵੀ ਜੋਗੇ ਅਸੀਂ ਇੱਕ ਦੂਜੇ ਦਾ ਸਹਾਰਾ ਬਣੀਏ, ਕਿਉਂਕਿ ਡੰਗਰ ਚਾਰਾ, ਡੰਗਰ ਪਸ਼ੂਆਂ ਦਾ ਬਹੁਤ ਉਧਰ ਨੁਕਸਾਨ ਹੈਗਾ। ਤੇ ਇਹ ਸੰਗਤ ਪਿੰਡ ਉਗਰਾਹਾਂ ਤੋਂ ਲੈ ਕੇ ਰਸਦਾਂ ਚੱਲੀਆਂ ਨੇ।